ਵੱਡੇ ਵੱਡੇ ਜਠੇਰਿਆਂ ਦੇ ਸਮਾਧ ਤੇ ਮੱਥਾ ਟੇਕਣ ਦੀਆਂ ਵੱਡੀਆਂ ਵੱਡੀਆਂ ਲਾਈਨਾਂ ਲੱਗ ਚੁੱਕੀਆਂ ਨੇ। ਹੁਣ ਤੁਸੀਂ Shindi got Jathere ਪਿੰਡ ਦਾਤਾ ਤੋਂ ਲਾਈਵ ਤਸਵੀਰਾਂ ਦੇਖ ਰਹੇ ਜੀ। ਹਰ ਸਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦਿਹਾੜੇ ਦੇ ਨੂੰ ਸਮਰਪਿਤ ਇਹ ਮੇਲਾ ਕਰਵਾਇਆ ਜਾਂਦਾ ਵਾ, ਜਿੱਥੇ ਬਹੁਤ ਦੂਰ ਦੂਰੋਂ ਸੰਗਤਾਂ ਆਉਂਦੀਆਂ ਨੇ। ਤੁਸੀਂ ਦੇਖਦੇ ਆ, ਸਭ ਲਾਈਨਾਂ ਲੱਗੀਆਂ ਹੋਈਆਂ। ਇਹ ਚਿਰਾਗਾਂ ਦੀ ਰਸਮ ਚੱਲ ਰਹੀ ਹੈ।
ਸਾਡੇ ਸਨਮੁਖ ਪੇਸ਼ ਕਰੀਏ, ਜਿਨ੍ਹਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ, ਸਾਹਿਬ ਕਾਂਸ਼ੀ ਰਾਮ ਜੀ, ਇਹਨਾਂ ਮਹਾਨ ਰਹਿਬਰਾਂ ਦੇ ਮਿਸ਼ਨ ਪ੍ਰਚਾਰ ਦੀ ਗੱਲ ਸਦਾ ਹੀ ਕੀਤੀ ਆ, ਪਿੰਡ, ਸ਼ਹਿਰ, ਗਲੀ, ਮੁਹੱਲੇ।
ਆਜੋ ਤੁਹਾਨੂੰ ਦਿਖਾਈਏ ਫੁਲਕੇ ਕਿਵੇਂ ਵੱਡੇ ਬਣਦੇ ਆ। ਇਹ ਜਿਹੜੇ ਤੁਹਾਨੂੰ ਦੇਖਣ ਦੁਆਬੇ ਦੇ ਵਿੱਚ ਹੀ ਮਿਲਣਗੇ, ਹੋਰ ਪਾਸੇ ਨਹੀਂ ਮਿਲਣਗੇ। ਇਹ ਦੇਖੋ ਲੰਬਾ ਫੁਲਕਾ ਕਿਵੇਂ ਵੱਡਾ ਸਾਰਾ ਬਣਾਉਂਦੀ ਬੀਬੀ। ਇਹ ਨਹੀਂ ਗੱਲ। ਇਹ ਬਿੱਲੂ ਸਰਪੰਚ ਆ ਜੀ, ਦਾਤੇ ਵਾਲਾ ਜਾਂ ਸਾਬਕਾ ਸਰਪੰਚ ਵਾ। ਪਕੌੜੇ ਡਹਿ ਕੇ ਖਾਂਦਾ ਇਹ। ਇਹ ਜੋ ਸੰਗਤਾਂ ਜੀ ਆ ਹੀ ਰਹੀਆਂ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ।
ਮੈਡੀਕਲ ਕੈਂਪ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੈਡੀਕਲ ਕੈਂਪ ਲੱਗਾ Shindi got Jathere।
ਹਾਂਜੀ।
ਸ਼ੂਗਰ ਚੈੱਕ ਕਰਾਉਣੀ ਆ? ਸ਼ੂਗਰ, ਸ਼ੂਗਰ।
ਅੱਛਾ ਮਹਾਰਾਜ ਜੀ।
100 ਦੇ ਸੱਤ ਜੋੜੇ ਜੀ, ਪਜਾਮਾ ਦੋ, ਜਰਾਬਾਂ 100 ਦੇ ਸੱਤ ਜੋੜੇ ਜੀ, ਪਜਾਮਾ 200 ਰੁਪਏ ਜੀ। ਜਰਾਬਾਂ 100 ਦੇ ਸੱਤ ਜੋੜੇ ਜੀ, ਪਜਾਮਾ 200 ਰੁਪਏ ਜੀ।
ਕੀ ਲਿਖਣਾ ਕੀ ਹੈ ਜੀ?
Live Sidhu TV.
Live Sidhu
TV.
ਹਾਂਜੀ, ਸਰਪੰਚ ਨਾਲ ਹੋ ਜਾ ਮਾੜਾ ਜਿਹਾ।
ਨਾਲ ਹੋ।
ਹਾਂਜੀ, ਸਾਹਮਣੇ, ਸਾਹਮਣੇ ਧਿਆਨ ਦੇਣਾ। ਹਾਂਜੀ, ਠੀਕ ਹੈ ਜੀ। ਇੱਧਰ। ਹਾਂਜੀ, ਸਾਹਮਣੇ ਸਰਪੰਚ ਸਾਹਿਬ।
ਸਾਹਮਣੇ ਦੇਖੋ।
ਹਾਂਜੀ।
ਹਾਂਜੀ, ਇੱਧਰ ਨੂੰ ਦੇਖੋ। ਆ ਦੇਖੋ ਸਾਹਮਣੇ ਜੀ।
ਇੱਧਰ, ਹਾਂਜੀ, ਹਾਂਜੀ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪੁੱਤ ਜੀ, ਆਪਣਾ ਕੀ ਨਾਮ ਆ?
ਅੰਮ੍ਰਿਤਪਾਲ।
ਕਿੰਨਵੀਂ ਚ ਪੜ੍ਹਦਾ?
ਫਸਟ।
ਅੱਛਾ, ਕਿਹੜਾ ਪਿੰਡ ਆ?
ਦਹਾਨਾ।
ਇੱਥੇ ਅੱਜ ਸੇਵਾ ਕੀਤੀ ਆ? ਕੀ ਕੀਤਾ?
ਭਾਂਡੇ ਮਾਂਜੇ।
ਹਾਂਜੀ?
ਭਾਂਡੇ ਮਾਂਜੇ।
ਬਹੁਤ ਵਧੀਆ, ਬਹੁਤ ਸਵੇਰ ਤੋਂ ਲੱਗਾ। ਤੇਰੇ ਨਾਲ ਕੌਣ ਸੀ?
ਮੇਰਾ ਚਾਚਾ।
ਅੱਛਾ ਜੀ।
ਤਾਂ ਰਵੀ।
ਹੁਣ ਰੂਹ, ਤੇਰਾ ਦਿਲ ਖੁਸ਼ ਹੋ ਗਿਆ ਸੇਵਾ ਕਰਕੇ? ਦਿਲ ਖੁਸ਼ ਹੋ ਗਿਆ? ਅੱਛਾ, ਠੀਕ ਹੈ, thank you ਜੀ।